ਗੁਰਸਿੱਖ ਦਾ ਕੰਮ ਇਹ ਹੈ, ਘਰ ਦੀ ਜ਼ਿੰਮੇਵਾਰੀ ਵੀ ਨਿਭਾਓ ਤੇ ਅੰਮ੍ਰਿਤ ਵੇਲੇ ਦਾ ਸਮਾਂ ਜਿੰਨਾ ਤੁਸੀਂ ਲੱਗ ਸਕਦੇ ਆ ਓਨਾ ਲਾਓ। ਗ੍ਰਸਤੀ ਦਾ ਬਾਬਾ ਜੀ ਧਰਮ ਵੱਡਾ ਹੈ। ਮਹਾਂਪੁਰਖ ਬਚਨ ਕਰਿਆ ਕਰਦੇ, ਕਹਿੰਦੇ ਜਿਹੜਾ ਬੰਦਾ ਗੁਰਦੁਆਰੇ 'ਚ ਰਹਿੰਦਾ ਨਾ, ਉਹ ਘੱਟੋ ਘੱਟ 8 ਘੰਟੇ ਨਾਮ ਜਪੇ ਤਾਂ ਗ੍ਰਸਤੀਆਂ ਦੇ ਲੈਣ ਦੇਣਾ ਪੂਰਾ ਕਰਦਾ ਹੈ। ਦੂਜੀ ਫੇਰ ਕਮਾਈ ਕਰਨੀ ਹੈ ਤੇ ਗ੍ਰਸਤੀ ਦਾ ਥੋੜੇ ਨਾਲ ਸਰਦਾ, ਉਹਨੂੰ ਜ਼ਿਆਦਾ ਵਡਿਆਈ ਹੈ, ਤਾਂਹੀਓ ਪ੍ਰਧਾਨਗੀ ਮਹਾਰਾਣੀ ਨੇ ਦਿੱਤੀ ਹੈ।
ਗ੍ਰਸਤ ਪ੍ਰਧਾਨ।
ਮਹਾਂਪੁਰਖ ਬਚਨ ਕਿਆ ਕਰਦੇ, ਜਿਹੜਾ ਗੁਰਦੁਆਰੇ 'ਚ ਰਹਿੰਦਾ ਘੱਟੋ ਘੱਟ 8 ਘੰਟੇ ਨਾਮ ਜਪੇ ਤਾਂ ਪੂਰਾ ਕਰੂਗਾ। ਕਿਉਂ? ਉਹਨੇ ਗ੍ਰਸਤੀ ਦੇ ਘਰਾਂ ਤੋਂ ਆਇਆ ਤਾਂ ਲਿਆਵੇ ਦਿੱਤਾ ਖਾਣਾ, ਆਪਦੀ ਤਾਂ ਸਾਡੀ ਕਣਕ ਬੀਜੀ ਨਹੀਂ। ਉਹ ਗੱਲ ਦਸਵਾਂ ਜਿਹੜਾ Daswandh ਹੈ, ਇਹ ਆਉ ਨਹੀਂ ਵੀ ਤੁਸੀਂ ਸਾਨੂੰ ਪੈਸੇ ਦਿਓ।
ਹਾਂਜੀ।
ਦਸਵਾਂ Daswandh ਤਾਂ ਜ਼ਿੰਦਗੀ ਦਾ 24 ਘੰਟਿਆਂ ਦੇ 2.5 ਘੰਟੇ ਉਹਦੇ ਲੇਖੇ ਚ ਲਾਓ।
ਵਾਹ ਜੀ।
ਪੈਸਿਆਂ ਦਾ ਨਹੀਂ, ਪੈਸੇ ਦਾ ਅਗਲਾ ਠੱਗੀ ਮਾਰ ਕੇ ਕਹੂਗਾ ਮੈਂ ਦਸਵਾਂ ਦੇ ਹਿੱਸਾ ਦਿੰਦਾ। ਅਸਲੀ ਤਾਂ 2.5 ਘੰਟੇ ਰੱਬ ਦੇ ਲੇਖੇ ਚ ਲਾਓ, ਫੇਰ ਤੇਰਾ ਦਸਵਾਂ ਜ਼ਿੰਦਗੀ ਦਾ। ਇੱਕ ਵੀ ਨਾ ਦੇ 10 ਵੀ ਹਰ ਲੈ ਤੋ ਮੂੜਾ ਕੋ ਕਹਾਂ ਕਰ, ਉੱਥੇ ਪੈਸੇ ਦਾਣੇ ਤਾਂ ਨਹੀਂ ਗਿਆ।